ਤੁਸੀਂ ਜ਼ਮੀਨਾਂ, ਆਪਣੇ ਘਰ-ਬਾਰ ਵੇਚ ਕੇ ਇੱਥੋਂ ਜਾਣ ਲਈ ਮਜਬੂਰ ਹੋ ਗਏ। ਪਰ ਹੈਰਾਨੀ ਦੀ ਗੱਲ ਹੈ, ਅਸੀਂ ਇਸ ਹੱਦ ਤੱਕ ਆ ਗਏ ਕਿ ਅਸੀਂ ਇਸ ਹੱਦ ਤੱਕ ਆ ਗਏ ਵੀ ਅਸੀਂ ਸਾਡੇ ਘਰਾਂ ਦੇ ਵਿੱਚ ਸਾਡੇ ਜਵਾਕਾਂ ਨੂੰ ਕੈਂਸਰ, ਕਾਲੇ ਪੀਲੀਏ, ਸ਼ੂਗਰ, ਜੰਮਦੇ ਜਵਾਕ ਸਾਡੇ ਅਪਾਹਜ ਪੈਦਾ ਹੋਣ ਲੱਗ ਗਏ ਇਹਨਾਂ ਪਾਣੀਆਂ ਨਾਲ, ਇਹਨਾਂ ਜ਼ਹਿਰਾਂ ਨਾਲ। ਪਰ ਆਪਾਂ ਉੱਠ ਕੇ ਲੜਨ ਨੂੰ ਹਾਲੇ ਵੀ ਤਿਆਰ ਨਹੀਂ। ਅਸੀਂ ਯਾਤਰਾ ਲੈ ਕੇ ਤੁਰੇ ਆ ਪੰਜਾਬ 'ਚ ਦਮਦਮਾ ਸਾਹਿਬ ਤੋਂ ਚੌਦਾਂ ਤਰੀਕ ਨੂੰ ਅਰਦਾਸ ਕਰਕੇ, ਪੰਜਾਬ ਪੰਜਾਬੀਅਤ ਬਚਾਓ ਯਾਤਰਾ। ਸਾਡਾ ਮਕਸਦ ਤੁਹਾਡੇ ਕੋਲੇ ਆਉਣ ਦਾ ਕੋਈ ਅਸੀਂ ਤੁਹਾਡੀਆਂ ਗਲੀਆਂ ਨਾਲੀਆਂ ਦੇ ਮੁੱਦੇ ਨਹੀਂ ਲੈ ਕੇ ਆਏ, ਤੁਹਾਡੀਆਂ ਪੈਨਸ਼ਨਾਂ ਦੇ ਮੁੱਦੇ ਨਹੀਂ ਲੈ ਕੇ ਆਏ। ਅਸੀਂ ਸੋਚਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਪਾਣੀ ਕਿਵੇਂ ਬਚੂ, ਪੰਜਾਬੀ ਬੋਲੀ ਕਿਵੇਂ ਜਿਉਂਦੀ ਰਹੂ, ਪੰਜਾਬ ਦਾ ਇਤਿਹਾਸ ਕਿਵੇਂ ਬਚੂਗਾ। ਜਿਹੜਾ ਪ੍ਰਵਾਸ ਹੋ ਰਿਹਾ ਪੰਜਾਬ ਦੇ ਵਿੱਚੋਂ, ਜਵਾਨੀ ਸਾਡੇ ਬਾਹਰਲੇ ਮੁਲਕਾਂ ਨੂੰ ਭੱਜ ਰਹੀ ਆ ਤੇ ਪੰਜਾਬ ਖਾਲੀ ਹੋ ਰਿਹਾ, ਇਹਦਾ ਨਤੀਜਾ ਤੁਸੀਂ ਭੁਗਤ ਰਹੇ ਆ। ਆਹ ਲੋਕ ਤੁਹਾਡੇ ਇੱਥੇ ਆ ਕੇ ਐਂ ਲੱਗਦਾ ਰਿਫਾਈਨਰੀ ਨੇੜੇ ਜਿਵੇਂ ਬਿਹਾਰ 'ਚ ਫਿਰਦੇ ਹੁੰਦੇ ਆ। ਸਾਰਾ ਪ੍ਰਵਾਸੀ ਆ ਜਿਹੜਾ ਉਹ ਇੱਥੇ ਕਾਬਜ ਹੋ ਰਿਹਾ। ਲੁਧਿਆਣਾ ਇਹਨਾਂ ਨੇ ਸਾਰਾ ਦੱਬ ਲਿਆ, ਜਲੰਧਰ ਵਾਲੇ ਪਾਸੇ ਦਾ ਸਰਪੰਚ ਬਣ ਕੇ ਪਿੰਡਾਂ ਦੇ। ਇਹਦੇ ਜ਼ਿੰਮੇਵਾਰ ਕੌਣ ਨੇ? ਚਿੱਟੇ ਦਾ ਹਾਲ ਦੇਖ ਲਓ, ਰੋਜ਼ ਮਾਵਾਂ ਇੱਥੇ ਬਿਲਕਦੀਆਂ, ਭੈਣਾਂ ਰੋਂਦੀਆਂ ਨੇ, ਕੀਰਨੇ ਪਾਉਂਦੀਆਂ, ਨੌਜਵਾਨ ਮੁੰਡੇ ਵੀਹ ਵੀਹ ਸਾਲ ਦੇ ਟੀਕੇ ਲਾ ਲਾ ਮਰ ਰਹੇ ਆ ਵਿਚਾਰੇ, ਜਿਹੜੇ ਵਿਆਹੇ ਵੀ ਨਹੀਂ ਹੁੰਦੇ, ਤੇ ਭੈਣਾਂ ਵਿਚਾਰੀਆਂ ਉਹਨਾਂ ਦੇ ਸਿਹਰੇ ਬੰਨ੍ਹਦੀਆਂ ਨੇ। ਇਹ ਹਾਲਾਤ ਨੇ ਪੰਜਾਬ ਦੇ। ਪਰ ਅਸੀਂ ਹਾਲੇ ਵੀ ਉਹੀ ਪਿੰਡਾਂ ਦੀ ਸ਼ਰੀਕੇਬਾਜ਼ੀ, ਧੜੇਬਾਜ਼ੀ, ਪਾਰਟੀਬਾਜ਼ੀ 'ਚ ਫਸੇ ਹੋਏ ਆ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਲੱਗੇ ਹੋਏ ਆ। ਸਾਨੂੰ ਕੋਈ ਮਤਲਬ ਨਹੀਂ, ਕੋਈ ਸਰੋਕਾਰ ਨਹੀਂ। ਤੁਸੀਂ ਇੰਨੇ ਪਿੰਡ ਉੱਠ ਕੇ ਲੜੇ ਰਿਫਾਈਨਰੀ ਦੇ ਖਿਲਾਫ? ਦੱਸੋ ਪਿੰਡ ਵਾਲਿਓ, ਤੁਸੀਂ ਸਭ ਤੋਂ ਜ਼ਿਆਦਾ ਪੀੜਤ ਲੋਕ ਹੋ, ਉੱਠੇ? ਜਵਾਬ ਦਿਓ ਬਾਈ, ਤੁਹਾਡੇ ਕੋਲੇ ਆਏ ਆ ਅਸੀਂ, ਕਿਉਂ ਨਹੀਂ ਉੱਠੇ ਇਹ ਵੀ ਦੱਸੋ।
ਬਹੁਤ ਵਾਰੀ ਬੋਲਿਆ ਗੱਲ ਕਰ, ਹੱਲ ਨਹੀਂ ਕੋਈ ਹੋਇਆ।
ਹੱਲ ਹੁੰਦਾ ਵੀਰ ਮੇਰਿਆ, ਜਦੋਂ ਨਿੱਠ ਕੇ ਲੜਾਂਗੇ। ਅਸੀਂ ਫਿਰੋਜ਼ਪੁਰ ਮੋਰਚਾ ਲਾਇਆ ਸੀ, ਘੱਲ ਖੁਰਦ ਪਿੰਡ ਆ ਜੌੜੀਆਂ ਨਹਿਰਾਂ ਦੇ ਉੱਤੇ, ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਆ ਇੰਦਰਾ ਗਾਂਧੀ ਦੇ ਨਾਲ ਸਰਹੰਦ ਨਹਿਰ, ਉੱਥੇ ਨਹਿਰ ਦੇ ਵਿੱਚ ਲਿਫਾਫਾ ਪਾਉਂਦੇ ਸੀ ਅਸੀਂ ਦੋ ਮਹੀਨੇ ਮੋਰਚਾ ਲਾਇਆ, ਮੈਂ ਪਿੰਡ ਪਿੰਡ ਗਿਆ, ਫਿਰੋਜ਼ਪੁਰ, ਮੁਕਤਸਰ, ਮੋਗਾ, ਫਰੀਦਕੋਟ ਜ਼ਿਲ੍ਹਿਆਂ ਦੇ ਪਿੰਡਾਂ 'ਚ ਆਈ ਲੋਕਾਂ ਨੂੰ ਇਕੱਠੇ ਕਰਕੇ ਜਗਾ ਕੇ ਉੱਥੇ ਲੈ ਕੇ ਗਿਆ। ਮੈਂ ਕਿਹਾ ਓਏ ਜੇ ਲਿਫਾਫਾ ਪੈ ਗਿਆ ਨਹਿਰ 'ਚ, ਐਡਾ ਮੋਟਾ ਲਿਫਾਫਾ ਹੈ, ਇੱਕ ਬੂੰਦ ਪਾਣੀ ਥੱਲੇ ਨਹੀਂ ਜਾਣੀ। ਤੁਹਾਡਾ ਜਿਹੜਾ ਨਹਿਰਾਂ ਦੇ ਨੇੜੇ ਨੇੜੇ ਮਿੱਠਾ ਪਾਣੀ ਆ ਉਹ ਖਤਮ ਹੋ ਜਾਣਾ। ਤੇ ਇਹਨਾਂ ਨੇ ਜਿੱਥੇ ਬਾਰਾਂ ਹਜ਼ਾਰ ਕਿਊਸਕ ਪਾਣੀ ਪਹਿਲਾਂ ਛੱਡ ਕੇ ਲਿਜਾਂਦੇ ਆ ਨਹਿਰ 'ਚ, ਉਹ ਅਠਾਰਾਂ ਹਜ਼ਾਰ ਕਿਊਸਕ ਛੱਡ ਕੇ ਲਿਜਾਣਗੇ, ਨਹਿਰ ਨੂੰ ਮਜ਼ਬੂਤ ਕਰਕੇ, ਤਕੜੀ ਕਰਕੇ, ਉਹਦੀ ਸਮਰੱਥਾ ਵਧਾ ਕੇ। ਲੜੇ ਦੋ ਮਹੀਨੇ ਬਹਿ ਕੇ। ਉਹ ਮਚਾਕੀ ਮਲ ਸਿੰਘ ਵਾਲਾ ਪਿੰਡ ਆ ਫਰੀਦਕੋਟ ਜ਼ਿਲ੍ਹੇ ਦਾ, ਤੇ ਹਰੀਕੇ ਪੱਤਣ ਅੱਸੀ ਕਿਲੋਮੀਟਰ ਦਾ ਜਿਹੜਾ ਬਣਦਾ ਸਾਰਾ ਫਾਸਲਾ, ਅੱਸੀ ਕਿਲੋਮੀਟਰ ਤੱਕ ਲਿਫਾਫਾ ਨਹੀਂ ਪੈਣ ਦਿੱਤਾ। ਜੇ ਨਿੱਠ ਕੇ ਲੜੀਏ ਮਸਲੇ ਹੱਲ ਹੁੰਦੇ ਆ। ਮਸਲੇ ਹੱਲ ਹੁੰਦੇ ਆ ਜਦੋਂ ਪੰਜਾਬ ਦੇ ਲੋਕ ਉੱਠ ਕੇ ਲੜੇ। ਜੀਰਾ ਫੈਕਟਰੀ ਲੋਕਾਂ ਨੇ ਬੰਦ ਕਰਾਈ ਹੈ ਤੁਹਾਡੇ ਸਾਹਮਣੇ। ਮਸਲੇ ਹੱਲ ਹੁੰਦੇ ਆ ਜਦੋਂ ਦਿੱਲੀ ਮੋਰਚਾ ਲੋਕਾਂ ਨੇ ਤੇਰਾਂ ਮਹੀਨੇ ਬਹਿ ਕੇ ਜਿੱਤਿਆ। ਪਰ ਐ ਨਹੀਂ ਮਸਲੇ ਹੱਲ ਹੁੰਦੇ। ਆ ਤੁਹਾਡੇ ਇੱਥੇ ਮੈਂ ਗਿਆ, ਲਹਿਰੀ ਨਗਲੇ ਕੋਲੇ ਫੈਕਟਰੀ ਲੱਗੀ ਹੈ ਨਵੀਂ ਹੁਣੇ ਹੁਣੇ ਸ਼ਰਾਬ ਦੀ। ਉਹ ਕਹਿੰਦੇ ਸ਼ਰਾਬ ਦੀ ਨਹੀਂ, ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਆ। ਉਹੀ ਜੀਰੇ ਵਾਲੀ ਫੈਕਟਰੀ ਇੱਥੇ ਲਾਤੀ। ਸਿੰਘੋ ਪਿੰਡ ਮੈਂ ਆਇਆ, ਮੈਂ ਕਿਹਾ ਬਾਈ ਫੈਕਟਰੀ ਰੋਕਣ ਕਿੰਨੇ ਗਏ? ਕਹਿੰਦੇ ਅਸੀਂ ਪੱਚੀ ਬੰਦੇ। ਮੈਂ ਕਿਹਾ ਆਬਾਦੀ ਕਿੰਨੀ ਹੈ ਪਿੰਡ ਦੀ? ਕਹਿੰਦੇ ਉਨੱਤੀ ਸੌ ਪਝੱਤਰ। ਮੈਂ ਕਿਹਾ ਬਾਕੀ ਨੂੰ ਪਾਣੀ ਦੀ ਲੋੜ ਨਹੀਂ, ਬਾਕੀ ਜ਼ਹਿਰ ਨਾਲ ਮਰਨਗੇ ਨਹੀਂ, ਬਾਕੀਆਂ ਦੇ ਜਵਾਕ ਨਹੀਂ। ਹੱਲ ਹਰ ਮਸਲੇ ਦਾ। ਅਸੀਂ ਘਰਾਂ 'ਚ ਕੁੰਡੇ ਲਾਈ ਬੈਠੇ ਆਂ ਵੀ ਪਤਾ ਨਹੀਂ ਐਂ ਬਚ ਜਾਂਗੇ। ਇਹ ਭੁਲੇਖਾ ਦਿਲ ਚੋਂ ਕੱਢ ਦਿਓ ਬਈ। ਤੁਹਾਡੇ ਪਾਣੀ ਬਰਬਾਦ ਕਰਤੇ, ਕੈਮੀਕਲ ਲਾਤੇ, ਜ਼ਹਿਰਾਂ ਪਾਤੀਆਂ। ਉਹ ਲੁਧਿਆਣੇ ਜਾ ਕੇ ਦੇਖੋ ਬੁੱਢਾ ਦਰਿਆ, ਹਜ਼ਾਰਾਂ ਡਾਈਂਗ ਫੈਕਟਰੀਆਂ, ਰੰਗਾਈ ਵਾਲੀਆਂ ਫੈਕਟਰੀਆਂ ਜਿਹੜੀਆਂ ਸਾਰੇ ਦੱਖਣ ਭਾਰਤ 'ਚ ਬੰਦ ਨੇ, ਉੱਥੋਂ ਦੀਆਂ ਹਾਈ ਕੋਰਟਾਂ ਨੇ ਬੰਦ ਕੀਤੀਆਂ ਨੇ, ਲੁਧਿਆਣੇ ਲਿਆ ਕੇ ਲਾਤੀਆਂ। ਆ ਬੁੱਢਾ ਦਰਿਆ, ਆ ਜੇ ਨਹਿਰ ਜਾਂਦੀ ਹੈ ਇੱਥੋਂ ਨੇੜ ਦੀ, ਇੰਨਾ ਪਾਣੀ ਸੱਤ ਥਾਵਾਂ ਤੋਂ ਸਤਲੁਜ 'ਚ ਪੈਂਦਾ। ਸਿੱਖਪੁਰਾ ਪਿੰਡ ਆ, ਉੱਥੇ ਇੱਕ ਘਰ ਦੇ ਹਰ ਜੀ ਨੂੰ ਕਾਲਾ ਪੀਲੀਆ ਤੇ ਕੈਂਸਰ ਆ। ਆ ਗਏ ਅਸੀਂ ਅਬੋਹਰ, ਫਾਜ਼ਿਲਕਾ, ਜਲਾਲਾਬਾਦ ਵਾਲੇ ਪਾਸੇ, ਲੋਕਾਂ ਦੇ ਜਵਾਕਾਂ ਨੂੰ ਕੈਂਸਰ, ਸ਼ੂਗਰ, ਕਾਲਾ ਪੀਲੀਏ ਹੋ ਗਏ। ਕਿਸੇ ਦੀ ਬੱਚੇ ਦੀ ਕੋਈ ਬਾਂਹ ਨਹੀਂ ਜੰਮਦੇ ਦੀ, ਕਿਸੇ ਦੀ ਅੱਖ ਨਹੀਂ। ਲੋਕਾਂ ਨੇ ਬਾਗ ਪੱਟ ਤੇ ਧਰਤੀ ਨੂੰ ਵੀ ਕੈਂਸਰ ਹੋ ਗਿਆ। ਉਹ ਪਾਣੀ ਸਾਰਾ ਚੱਲ ਕੇ ਉੱਥੇ ਆਉਂਦਾ। ਕੋਈ ਲੜਨ ਨੂੰ ਤਿਆਰ ਨਹੀਂ ਬਾਈ, ਬੋਲਣ ਨੂੰ ਤਿਆਰ ਨਹੀਂ। ਇਹ ਤੁਹਾਡੇ ਪਾਣੀ ਨਾ ਤੁਹਾਡੇ ਕੋਲ ਪੀਣ ਵਾਲੇ ਰਹੇ, ਡੂੰਘੇ ਹੁੰਦੇ ਜਾਂਦੇ ਆ ਪਾਣੀ। ਮੈਂ ਵੀਹ ਸੌ ਬਾਰਾਂ ਚ ਬੋਲੀ ਸੀ ਇਹ ਗੱਲ, ਅੱਜ ਤੋਂ ਬਾਰਾਂ ਸਾਲ ਪਹਿਲਾਂ। ਮੈਂ ਪੰਜਾਬ ਦੇ ਲੋਕੋ ਸੰਭਲ ਜੋ, ਤੁਹਾਡਾ ਪਾਣੀ ਮੁੱਕ ਚੱਲਿਆ। ਕੋਈ ਸੁਣੀ ਨਹੀਂ ਮੇਰੀ।
ਲੋਕ ਕਹਿੰਦੇ ਐ ਕਿਵੇਂ ਮੁੱਕ ਜੂ, ਹੁਣ ਸਿਰ ਤੇ ਆ ਪਈ, ਹੁਣ ਨਹੀਂ ਸਮਝਣ ਨੂੰ ਤਿਆਰ। ਬਾਰਾਂ ਸਾਲ ਦਾ ਸੁਣਨੀ ਕਿਹਨੇ ਪਹਿਲਾਂ ਸੀਗੀ। ਆ ਪਿਛਲੇ ਸਾਲ ਯੂ ਐਨ ਓ ਦੀਆਂ ਇੱਥੇ ਟੀਮਾਂ ਆਈਆਂ, ਵਰਲਡ ਬੈਂਕ ਦੀਆਂ ਟੀਮਾਂ ਆਈਆਂ, ਸਰਵੇ ਕੀਤਾ ਪੰਜਾਬ ਦਾ, ਉਹ ਕਹਿੰਦੇ ਪੰਜਾਬ ਕੋਲੇ ਪੰਦਰਾਂ ਤੋਂ ਵੀਹ ਸਾਲ ਦਾ ਪਾਣੀ ਬਚਿਆ। ਸਾਡੇ ਵਾਲੇ ਪਾਸੇ ਡੇਢ ਸੌ ਫੁੱਟ ਤੇ ਵਗ ਗਿਆ, ਸਾਥੋਂ ਪਰੇ ਮਹਿਲ ਕਲਾਂ ਦਾ ਏਰੀਆ ਧੂਰੀ ਬਰਨਾਲੇ ਦਾ ਤਿੰਨ ਸੌ ਤੇ ਵਗ ਗਿਆ। ਪੰਜਾਹ ਪੰਜਾਹ ਸੱਤਰ ਸੱਤਰ ਹਾਰਸ ਪਾਵਰ ਦੀਆਂ ਮੋਟਰਾਂ ਦੂਰੀਆਂ ਦੂਰੀਆਂ ਪਾ ਕੇ ਪਾਣੀ ਕੱਢਣ ਲੱਗ ਗਏ। ਰੋਪੜ ਜ਼ਿਲ੍ਹਾ ਪੰਜਾਬ ਦਾ ਪਹਿਲਾ ਜ਼ਿਲ੍ਹਾ ਬਣ ਗਿਆ ਜਿਹਦਾ ਇੱਕ ਪਿੰਡ ਜਮਾਂ ਸੁੱਕ ਚੁੱਕਿਆ, ਧਰਤੀ ਹੇਠੋਂ ਬੂੰਦ ਪਾਣੀ ਵੀ ਨਹੀਂ ਰਿਹਾ ਉੱਥੇ। ਅਸੀਂ ਸਾਡੇ ਮੁੱਦੇ 'ਚ ਨਹੀਂ, ਧਿਆਨ 'ਚ ਨਹੀਂ ਇਹ ਗੱਲਾਂ। ਆਪਾਂ ਤੁਰੇ ਫਿਰਦੇ ਹਾਂ ਜਵਾਕਾਂ ਦੇ ਚੰਗੇ ਭਵਿੱਖ ਲਈ, ਹਰ ਬੰਦਾ ਤੁਰਦਾ, ਮਿਹਨਤ ਕਰਦਾ, ਤੰਗੀ ਕਰਦਾ, ਕਮਾਈ ਕਰਦਾ, ਮੇਰਾ ਜਵਾਕ ਚੰਗਾ ਪੜ੍ਹਿਆ ਲਿਖਿਆ ਹੋ ਜੇ, ਚੰਗਾ ਭਵਿੱਖ ਬਣ ਜੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਉਹਨਾਂ ਨਸਲਾਂ ਲਈ, ਉਹਨਾਂ ਬੱਚਿਆਂ ਲਈ ਤੁਹਾਡੇ ਕੋਲੇ ਪਾਣੀ ਕੈ ਸਾਲ ਦਾ ਬਚਿਆ? ਤੁਸੀਂ ਰੋਂਦੇ ਹੋ ਫਸਲਾਂ ਨੂੰ, ਇੱਥੇ ਨਸਲਾਂ ਨਹੀਂ ਜਿਉਂਦੀਆਂ ਰਹਿਣੀਆਂ। ਉਹਨਾਂ ਨੇ ਤੜਫ ਤੜਫ ਕੇ ਮਰਨਾ ਬਿਨਾਂ ਪਾਣੀਆਂ ਤੋਂ, ਜਾਂ ਪ੍ਰਵਾਸ ਕਰ ਜਾਣਾ, ਛੱਡ ਜਾਣਾ ਧਰਤੀ, ਬੰਜਰ ਹੋ ਜਾਣੀ ਧਰਤੀ। ਹੈ ਇਹ ਮੁੱਦਾ? ਨਹੀਂ ਮੁੱਦਾ ਹੈਗਾ ਇਹ। ਪਰ ਪਤਾ ਨਹੀਂ ਬਾਈ ਕਿੱਥੇ ਸੁੱਤੇ ਪਏ ਆ, ਜਾਂ ਕਦੋਂ ਜਾਗਾਂਗੇ, ਜਾਂ ਕਦੋਂ ਸਾਡੀ ਸੋਚ ਬਣਨੀ ਆ ਯਾਰ। ਅੱਜ ਬੋਲਣ ਵਾਲੇ ਬੰਦਿਆਂ ਨਾਲ ਕੀ ਹੁੰਦਾ? ਜਾਂ ਜਾ ਕੇ ਮਰਵਾ ਦਿੰਦੇ ਆ ਜਾਂ ਜ਼ਿਲ੍ਹਾ ਸਟਾ ਦਿੰਦੇ ਆ। ਆ ਰਾਤ ਭਾਨਾ ਸਿੱਧੂ ਫੜ ਲਿਆ, ਤੁਸੀਂ ਸੁਣਿਆ ਹੋਣਾ। ਇੱਕ ਕਰੋੜ ਸੱਠ ਲੱਖ ਰੁਪਈਆ ਉਹ ਬੰਦੇ ਨੇ ਏਜੰਟਾਂ ਤੋਂ ਵਾਪਸ ਕਰਾਇਆ, ਠੱਗਾਂ ਤੋਂ, ਲੋਕਾਂ ਦਾ। ਕਿਹਦਾ ਪੰਜ ਲੱਖ ਦੱਬ ਲਿਆ, ਕਿਸੇ ਦਾ ਵੀਹ ਦੱਬ ਲਿਆ, ਕਿਸੇ ਦਾ ਤੀਹ ਦੱਬ ਲਿਆ। ਉਹ ਚੱਕ ਕੇ ਕਿਸੇ ਏਜੰਟ ਤੋਂ ਦਰਖਾਸਤ ਦਵਾ ਕੇ, ਉਹ ਪਰਚਾ ਦੇ ਕੇ ਤੇ ਲੁਧਿਆਣੇ ਜੇਲ੍ਹ ਸਿੱਟਤਾ। ਹੁਣ ਚਾਰ ਮਹੀਨੇ ਲਵਾਉਣਗੇ, ਛੇ ਮਹੀਨੇ ਲਵਾਉਣਗੇ, ਸਾਲ ਲਵਾਉਣਗੇ, ਕਿੰਨੇ ਕਿੰਨੇ ਪਰਚੇ ਦੇਣਗੇ ਕੋਈ ਪਤਾ ਨਹੀਂ। ਮੈਂ ਪਹਿਲੇ ਦਿਨ ਇਹ ਜਦੋਂ ਤੁਰਿਆ ਸੀ ਉਦੋਂ ਹੀ ਗੱਲ ਕੀਤੀ ਸੀਗੀ ਚੌਦਾਂ ਤੋਂ, ਮੈਂ ਕਿਹਾ ਸਾਡੀ ਯਾਤਰਾ ਨੂੰ ਰੋਕਣ ਲਈ ਸਰਕਾਰ ਬਹੁਤ ਹੱਥ ਕੰਡੇ ਅਪਣਾਊਗੀ। ਉਹ ਸਾਡਾ ਸਾਥੀ ਸੀ, ਸਾਡੀ ਟੀਮ ਦਾ ਮੈਂਬਰ ਸੀ, ਰੋਜ਼ ਪਿੰਡਾਂ ਦੇ ਨਾਲ ਹੁੰਦਾ ਸੀ। ਕੱਲ੍ਹ ਪਿੰਡਾਂ 'ਚ ਬੋਲ ਕੇ ਗਿਆ ਘਰੇ, ਥਾਣੇ 'ਚ ਬੁਲਾ ਲਿਆ, ਕਹਿੰਦੇ ਤੈਨੂੰ ਆ ਜਾ, ਤੈਨੂੰ ਕੋਈ ਮਾਰਨ ਨੂੰ ਫਿਰਦਾ ਤੇ ਤੈਨੂੰ ਸੁਰੱਖਿਆ ਦੇਣੀ ਹੈ, ਐਸ ਐਸ ਪੀ ਨੂੰ ਮਿਲਾਉਣਾ। ਧਨੌਲੇ ਬੁਲਾ ਕੇ ਥਾਣੇ 'ਚ ਤੇ ਉੱਥੋਂ ਗੱਲ ਲੁਧਿਆਣੇ ਨੂੰ ਚੁਕਾਤਾ। ਅਸੀਂ ਆਪਣੇ ਆਹ ਜਵਾਕਾਂ ਦੀ ਖਾਤਰ, ਨਸਲਾਂ ਦੀ ਖਾਤਰ ਲੜਨ ਨੂੰ ਤਿਆਰ ਨਹੀਂ ਹੈਗੇ। ਆਹ ਪਾਣੀਆਂ ਸਾਡੀਆਂ ਜ਼ਹਿਰਾਂ ਕਰਤੀਆਂ, ਬਣਾਤੀਆਂ, ਸਾਡੀ ਬੋਲੀ ਮਾਰੀ ਜਾਂਦੇ ਆ, ਇਤਿਹਾਸ ਮਾਰੀ ਜਾਂਦੇ ਆ। ਅਸੀਂ ਉਹਦੇ ਲਈ ਬੋਲਣ ਨੂੰ ਤਿਆਰ ਨਹੀਂ। ਮੈਨੂੰ ਤਾਂ ਲੱਗਦਾ ਨਹੀਂ ਭਾਨੇ ਦੀ ਹੱਕ 'ਚ ਖੜੂਗਾ ਕੋਈ ਜਾ ਕੇ। ਆਹ ਡਾਕਟਰਾਂ ਖਿਲਾਫ ਲੜੇ ਅਸੀਂ ਬਠਿੰਡੇ, ਮੇਰੇ ਦੇ ਪਰਚਾ ਹੋ ਗਿਆ। ਆਹ ਚਾਰ ਸਾਲ ਪਹਿਲਾਂ ਦੀ ਗੱਲ ਹੈ। ਡੇਢ ਲੱਖ ਰੁਪਇਆ ਹਸਪਤਾਲ ਤੋਂ ਇੱਕ ਬੰਦਿਆਂ ਦਾ ਮੁੜਵਾਇਆ, ਮੁਕਤਸਰ ਦੇ ਬੰਦੇ ਸੀ। ਇਕੱਠ ਰੱਖ ਲਿਆ ਸੀ ਕਿਲੇ ਕੋਲੇ ਵੀ ਆ ਜਾਓ।
ਜਿੰਨਾ ਡੇਢ ਲੱਖ ਦੋ ਦਿਨ ਪਹਿਲਾਂ ਮੜਵਾਇਆ ਸੀ, ਉਹ ਵੀ ਨਹੀਂ ਆਏ। ਆਹ ਸੋਚ ਆ ਸਾਡੀ ਬਈ। ਐ ਬਚ ਜਾਓਗੇ ਜਾਂ ਦੱਸ ਦਿਓ ਕੁੰਡੇ ਲਾ ਕੇ ਬਚ ਜਾਓਗੇ? ਜੇ ਜ਼ਹਿਰ ਪੀ ਕੇ ਹੀ ਮਰ ਜਾਣਾ, ਘਰੇ ਬੈਠੇ ਹੀ ਮਰ ਜਾਓਗੇ? ਆ ਫੈਕਟਰੀਆਂ ਕਾਰਖਾਨੇ ਹੀ ਮਾਰ ਦੇਣਗੇ, ਜ਼ਹਿਰਾਂ ਹੀ ਮਾਰ ਦੇਣਗੀਆਂ ਤੁਹਾਨੂੰ, ਹੋਰ ਤਾਂ ਲੋੜ ਹੀ ਨਹੀਂ। ਬੋਲੀ ਸੋਡੀ ਮਾਰੀ ਜਾਂਦੇ ਆ, ਸਕੂਲਾਂ 'ਚ ਪੰਜਾਬੀ ਬੋਲਣ ਤੇ ਜੁਰਮਾਨੇ ਕੀਤੇ ਜਾਂਦੇ ਆ। ਆ ਤੁਹਾਡੇ ਸਾਹਮਣੇ ਮੈਂ ਸਕੂਲ 'ਚ ਗਿਆ ਇੱਕ 'ਚ, ਉੱਥੇ ਤੁਸੀਂ ਦੇਖਿਆ ਹੋਣਾ ਵੀਡੀਓ ਸਾਰਿਆਂ ਨੇ, ਸਕੂਲ ਦੇ ਪ੍ਰਿੰਸੀਪਲ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਜਵਾਕਾਂ ਨੂੰ ਹਿੰਦੀ ਬੁਲਾਉਂਦੇ ਆ। ਦੂਜੇ ਦਿਨ ਪੁਲਿਸ ਚੱਕ ਕੇ ਲੈ ਗਈ ਉਸ ਸਕੂਲ ਮੂਹਰੋਂ, ਰਾਤ ਨੂੰ ਛੱਡਿਆ ਸੱਤ ਇਕਵੰਜਾ ਕਰਕੇ। ਦੂਜੇ ਦਿਨ ਮੈਂ ਉੱਥੇ ਮਾਪੇ ਇਕੱਠੇ ਕੀਤੇ, ਡੀਸੀ ਬਠਿੰਡੇ ਦੇ ਲੈ ਗਿਆ, ਦਰਖਾਸਤ ਦਵਾਈ, ਉਹਨੇ ਡੀਓ ਦੀ ਡਿਊਟੀ ਲਾਤੀ, ਉਹਨੇ ਚਾਰ ਮੈਂਬਰੀ ਕਮੇਟੀ ਬਣਾਤੀ। ਬਾਰਾਂ ਸੌ ਜਵਾਕ ਪੜ੍ਹਦਾ ਸਕੂਲ 'ਚ, ਬਾਰਾਂ ਬੰਦੇ ਨਹੀਂ ਆਏ ਉੱਥੇ ਬਿਆਨ ਦਰਜ ਕਰਾਉਣ। ਵੀਹ ਸੌ ਸੋਲਾਂ ਸਤਾਰਾਂ ਦੇ ਵਿੱਚ ਅਸੀਂ ਬੋਰਡਾਂ ਦੇ ਰੰਗ ਮਾਰਤੇ ਸੀਗੇ, ਜਿਹੜਾ ਬਠਿੰਡੇ ਅੰਮ੍ਰਿਤਸਰ ਨੂੰ ਹਾਈਵੇ ਜਾਂਦਾ। ਪੰਦਰਾਂ ਪਰਚੇ ਹੋਏ, ਛੇ ਮਹੀਨੇ ਜੇਲ੍ਹ ਵੀ ਕੱਟ ਕੇ ਆਏ। ਮੇਰੀ ਕਿਹੜਾ ਇਕੱਲੇ ਦੀ ਆ, ਪਰ ਦਰਦ ਦਾ ਅੰਦਰ ਵੀ ਯਾਰ ਬੋਲੀ ਮਰ ਰਹੀ ਆ, ਇਤਿਹਾਸ ਮਰ ਰਿਹਾ ਤੁਹਾਡਾ, ਆਪਾਂ ਚੁੱਪ ਆ। ਨਵੀਂ ਸਿੱਖਿਆ ਨੀਤੀ ਲੈ ਕੇ ਆਏ ਆ।